ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਤਸਵੀਰਾਂ ਵਿਖਾ ਰਹੇ ਹਾਂ ਗੁਰਦਾਸਪੁਰ ਦੇ ਪਿੰਡ ਝੰਡੇ ਲਬਾਣੇ, ਜਿੱਥੇ ਗੁਰਦੁਆਰੇ 'ਚ ਅਨਾਊਂਸਮੈਂਟ ਕਰਕੇ ਪਿੰਡ ਦਿਆਂ ਨੇ ਕਰ ਲਏ ਇਕੱਠੇ, ਪਿੰਡ ਨੂੰ ਕਰ ਲਿਆ ਇਕੱਠੇ। ਭਰਾਓ, ਕਹਿੰਦੇ ਅੱਗੇ ਤਾਂ ਡਰ ਰਹਿੰਦਾ ਸੀ ਕਾਲੇ ਕੱਸੇ ਵਾਲਿਆਂ ਦਾ ਕਿ ਪਿੰਡਾਂ 'ਚ ਆ ਗਏ ਨੇ, ਪਰ ਹੁਣ ਡਰ ਰਹਿੰਦਾ ਕਿ ਪਿੰਡਾਂ ਦੇ ਵਿੱਚ, ਕਹਿੰਦੇ ਪ- ਡਰ ਰਹਿੰਦਾ ਕਿ ਚਿੱਪ ਵਾਲੇ ਮੀਟਰਾਂ ਲਾਉਣ ਵਾਲੇ ਆ ਗਏ। ਆਓ ਵੇਖੋ ਮਸਲਾ ਸਾਰਾ ਕੀ ਹੈ, ਦਸ ਦਿਨ ਤੁਹਾਨੂੰ ਪਿੰਡ ਆ।
ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਦੇ ਇਕਾਈ ਪਿੰਡ ਝੰਡੇ ਲਬਾਣੇ ਦੇ ਵਿੱਚ ਅੱਜ ਆਪਾਂ ਇੱਕ ਹੰਗਾਮੀ ਮੀਟਿੰਗ ਜਿਹੜੀ ਆ ਉਹ ਇੱਥੇ ਕਰਨ ਆਪਾਂ ਜਾ ਰਹੇ ਆ, ਤੇ ਉਸ ਤੋਂ ਪਹਿਲਾਂ ਆਪਾਂ ਫਤਿਹ ਅਰਜ਼ ਕਰਦੇ ਆ। ਸਾਰੇ ਗੱਜ ਕੇ ਬੁਲਾਇਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਕਿਸਾਨ ਜਥੇਬੰਦੀ ਜਿਹੜੀ ਆ ਸਾਡੀ, ਆਪਾਂ ਜ਼ਮੀਨਾਂ ਦੇ ਮਸਲਿਆਂ ਉੱਤੇ ਭਾਰਤਮਾਲਾ ਪ੍ਰੋਜੈ- ਪ੍ਰੋਜੈਕਟ ਦੇ ਵਿੱਚ ਪੰਜਾਂ ਸਾਲਾਂ ਤੋਂ ਲੜਾਈ ਲੜਦੇ ਆ। ਉਹਦੇ ਨਾਲ ਨਾਲ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ, ਫਿਰ ਵੀਹ ਸੌ ਇੱਕੀ ਤੇ ਤੇਈ ਤੇ ਪੱਚੀ ਵਿੱਚ ਲਿਆ ਕੇ ਉਹਨਾਂ ਨੇ ਜਿਹੜਾ ਵਾ ਹੁਣ ਪੂਰਾ ਆਪਣਾ ਕੰਮ ਜਿਹੜਾ ਕਰਨ ਵਾਸਤੇ ਉਹ ਤਤਪਰ ਹੋਏ ਪਏ ਆ। ਤੇ ਜਿਹੜਾ ਅੱਜ ਦਾ ਵਾਕਿਆ ਜਿਹੜਾ ਹੋਇਆ, ਉਹ ਇਹ ਹੋਇਆ ਕਿ ਪਿੰਡ ਭੈਣੀ ਮੀਆਂ ਖਾਂ ਦੇ ਵਿੱਚ ਜਿਹੜਾ ਮੀਟਰ ਰੀਡਰ ਦਾ ਜਿਹੜਾ ਰੀਡਿੰਗ ਜਿਹੜਾ ਕਰਦਾ, ਉਹਦੇ ਨਾਲ ਅਧਿਕਾਰੀ ਜਿਹੜੇ ਸੀ, ਜਿਨ੍ਹਾਂ ਨੇ ਚਿੱਪ ਵਾਲੇ ਮੀਟਰ ਜਿਹੜੇ ਲੱਗੇ ਆ, ਤੇ ਉਹ ਚਿੱਪ ਚਿੱਪ ਨੂੰ ਚਾਲੂ ਕਰਨ ਵਾਸਤੇ ਉਹਦੇ ਅਧਿਕਾਰੀ ਜਿਹੜੇ ਆਏ ਸੀਗੇ ਆਨਲਾਈਨ ਕਰਨ ਵਾਸਤੇ, ਕਰ ਵੀ ਦਿੱਤੇ ਹੋਣਗੇ ਇੱਕ ਦੋ, ਪਰ ਜਦੋਂ ਪਤਾ ਲੱਗਾ ਉਦੋਂ ਹੀ ਲੋਕ ਜਿਹੜੇ ਉੱਥੇ ਇਕੱਠੇ ਹੋ ਗਏ। ਇਕੱਠੇ ਹੋ ਕੇ ਉਹਦਾ ਜਦੋਂ ਵਿਰੋਧ ਕੀਤਾ ਤੇ ਉਹ ਜਿਹੜੇ ਅਧਿਕਾਰੀ ਜਿਹੜੇ ਸੀਗੇ, ਜਿਹੜੇ ਨਾਲ ਉਹਦੇ ਆਏ ਸੀ, ਉਹ ਜਿਹੜੇ ਸੀਗੇ ਉੱਥੋਂ ਭੱਜ ਗਏ। ਪਤਾ ਇਹ ਲੱਗਾ ਪਹਿਲਾਂ ਵੀ ਭੈਣੀ ਤੋਂ ਹੁਣ ਉਹ ਝੰਡੇ ਲਬਾਣੇ ਪਿੰਡ ਦੇ ਵਿੱਚ ਗਏ ਆ। ਇਸ ਕਰਕੇ ਮੈਂ ਉਸੇ ਵੇਲੇ ਹੀ ਜਿਹੜਾ ਨੰਬਰ ਮੇਰੇ ਕੋਲ ਆ ਗਿਆ ਉੱਤੇ, ਤੇ ਉਸੇ ਵੇਲੇ ਮੈਂ ਉਹਨੂੰ ਫੋਨ ਕਰਤਾ। ਭਾਜੀ ਤਰਲੋਚਨ ਸਿੰਘ ਦਾ ਜਿਹੜਾ ਨੰਬਰ ਮੈਨੂੰ ਆ ਗਿਆ ਤੇ ਮੈਂ ਉਹਨੂੰ ਫੋਨ ਕਰ ਦਿੱਤਾ। ਮੈਂ ਕਿਹਾ ਜੀ ਅਲਰਟ ਹੋ ਜਾਓ ਤੇ ਅਲਰਟ ਆਪਣੇ ਬੰਦਿਆਂ ਨੂੰ ਕਰ ਦਿਓ, ਤੇ ਸਾਰੇ ਆਪਾਂ ਆਪਣੇ ਜ਼ੋਨ ਦੇ ਵਿੱਚ ਸਾਰਿਆਂ ਨੂੰ ਅਲਰਟ ਕਰ ਦਿੱਤਾ, ਮੈਸੇਜ ਵੀ ਪਾ ਦਿੱਤਾ, ਸ਼ਾਇਦ ਤੁਹਾਡੇ ਕੋਲ ਮੈਸੇਜ ਪਹੁੰਚ ਗਿਆ ਹੋਵੇ। ਇਸ ਕਰਕੇ ਭਰਾਓ, ਸਾਨੂੰ ਜਾਗਣਾ ਪੈਣਾ ਵਾ। ਸਰਕਾਰ ਜਿਹੜੀ ਆ ਉਹ ਚੜ੍ਹ ਕੇ ਆ ਰਹੀ ਆ ਤੇ ਉਹਨੂੰ ਉਹਦੇ ਨਾਲ ਮੁਕਾਬਲਾ, ਸਾਡਾ ਸਰਕਾਰ ਦੇ ਨਾਲ ਮੁਕਾਬਲਾ ਤਾਂ ਕੋਈ ਨਹੀਂ ਨਾ ਜੀ। ਸਰਕਾਰ ਨਾਲ ਮੁਕਾਬਲਾ ਕੋਈ ਕਰ ਸਕਦਾ? ਪਰ ਪੰਜਾਂ ਸਾਲਾਂ ਤੋਂ ਕਰਨ ਰਹੇ ਨੇ। ਸਰਕਾਰ ਦਾ ਪੂਰਾ ਪੂਰਾ ਵਿਰੋਧ ਕੀਤਾ, ਜਿੱਥੇ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜਿਨ੍ਹਾਂ ਨੂੰ ਪੈਸੇ ਨਹੀਂ ਪਏ, ਧੱਕੇ ਦੇ ਨਾਲ ਉਹ ਜ਼ਮੀਨਾਂ ਅਕਵਾਇਰ।